ਪਸ਼ਵਾਗੁਸਤਨੋ ਦੁਰਗਸੇ ਮਾਹਿਤੇ ਵਹਿਤਾਂ ਜਦਾਯੁः ਸ਼ਤਮੇਨ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਇਹ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਨੌਵਾਂ ਲੰਗਰ ਮਾਤਾ ਦੇ ਦਰਬਾਰ ਤੇ ਚੱਲਿਆ ਹੈ। ਦਿੜ੍ਹਬੇ ਵੱਲੋਂ ਇਹ ਨੌਵਾਂ ਲੰਗਰ ਹੈ, ਜਿਹਦੇ ਵਿੱਚ ਕਿ ਹਰ ਸਾਲ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਲੱਸੀ ਤੇ ਏਸੀ ਦਾ ਇਹ ਲੰਗਰ ਹੁੰਦਾ ਹੈਗਾ ਜੀ। ਮਾਤਾ ਦੇ ਨਵਰਾਤਰੇ, ਪੂਰੇ ਨਵਰਾਤਰੇ ਇਹ ਲੰਗਰ ਹਰ ਸਾਲ ਚੱਲਦਾ ਹੈ ਔਰ ਅਸੀਂ ਇਹ ਦਿੜ੍ਹਬੇ ਦੀ ਸੁੱਖ ਸ਼ਾਂਤੀ ਵਾਸਤੇ ਮਾਤਾ ਤੇ ਇਹ ਲੰਗਰ ਲਗਾਉਣੇ ਹੈਗੇ ਔਰ ਮਾਤਾ ਅੱਗੇ ਅਰਦਾਸ ਇਹੀ ਕਰਦੇ ਹਾਂ, ਸਾਡੇ ਇਸ ਭੇਜੇ ਹੋਏ ਲੰਗਰ ਨੂੰ ਜੋ ਭਗਤ ਜਨ ਖਾਣ, ਉਹ ਵੀ ਸੁਖੀ ਰਹਿਣ ਔਰ ਮਾਤਾ ਦਿੜ੍ਹਬੇ ਨਗਰ ਤੇ ਵੀ ਆਪਣੀ ਮਿਹਰ ਏਦਾਂ ਹੀ ਬਣਾਈ ਰੱਖੇ।
ਜਿਹੜਾ ਲੰਗਰ ਕਮੇਟੀ ਵੱਲੋਂ ਟਰੱਕ ਜਾ ਰਿਹਾ, ਉਹ ਕੌਣ ਮਾਲਕਾਂ ਦੇ ਸਹਿਯੋਗ ਨਾਲ ਇਹ ਟਰੱਕ ਜਾ ਰਿਹਾ ਤੇ ਕੀ ਕੀ ਸਮੱਗਰੀ ਪਾਈ ਜਾਂਦੀ?
ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਜਿਹੜਾ ਲੰਗਰ ਹੈ ਜੀ, ਇਹ ਸਾਰਾ ਦਿੜ੍ਹਬਾ ਨਗਰ ਵੱਲੋਂ ਇਕੱਠਾ ਕੀਤਾ ਜਾਂਦਾ ਹੈ। ਜੋ ਵੀ ਜਿਸ ਦਾ ਤਿਲ ਫੁੱਲ ਹੈ, ਸਾਰੇ ਤਿਲ ਫੁੱਲ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਹੈ। ਸਾਰਿਆਂ ਵੱਲੋਂ ਬਹੁਤ ਖੁਸ਼ੀ ਨਾਲ, ਬਹੁਤ ਚੜ੍ਹ ਚੜ੍ਹ ਕੇ ਦਾਨ ਦਿੱਤਾ ਹੈ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਲੱਸੀ, ਮੱਖਣ ਪਾ ਕੇ 10 ਦਿਨ ਇਹ ਲੰਗਰ ਚੱਲੂਗਾ ਉੱਥੇ ਪੂਰਾ। ਸਾਰੀਆਂ ਦਿੜ੍ਹਬਾ ਨਗਰ ਦੀ ਪੂਰਾ ਸਹਿਯੋਗ ਨਾਲ ਚੱਲਦਾ ਹੈ। ਦਿੜ੍ਹਬੇ ਨਗਰ ਦੇ ਧਰਮਸ਼ਾਲਾ ਦੇ ਉੱਥੇ ਕੌਲਾਂ ਟੋਭੇ ਬਣੀ ਹੋਈ ਹੈ, ਉੱਥੇ ਹਰ ਸਾਲ ਲੱਗਦਾ ਹੈ, ਲੰਬਾ ਲੰਗਰ ਹੈ ਮਾਂ ਮਾਈ ਦਾ। ਉਹਦੀ ਕਿਰਪਾ ਹੈ, ਚੜ੍ਹਦੀ ਕਲਾ ਨਾਲ ਮਾਂ ਮਾਈ ਸਭ ਦੇ ਨਗਰ ਤੇ ਕਿਰਪਾ ਬਣਾਈ ਰੱਖੇ ਆਪਣੀ, ਸਭ ਨੂੰ ਭੰਡਾਰੇ ਭਰਪੂਰ ਰੱਖੇ ਜੀ।
ਇਹ ਮਹਾਮਾਈ ਦੇ ਲੰਗਰ ਦਾ ਜਿਹੜਾ ਉੱਥੇ ਲੱਗਦਾ ਕੌਲਾਂ ਟੋਭੇ ਤੇ, ਬਹੁਤ ਵੱਡਾ ਉਪਰਾਲਾ ਹੈ ਸਾਰੀ ਮੰਡੀ ਦਾ, ਸਾਰੇ ਨਗਰ ਦਾ। ਅਸੀਂ ਜਿਹੜੇ ਭਗਤ ਉੱਥੇ ਨੈਣਾ ਦੇਵੀ ਮੱਥਾ ਟੇਕਣ ਜਾਂਦੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਉੱਥੇ ਜਾ ਕੇ ਠਹਿਰਨਾ, ਉੱਥੇ ਲੰਗਰ ਛਕਣਾ, ਨਾਲੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਨਾਲੇ ਆਪਦੇ ਲੰਗਰ ਦੇ ਵਿੱਚ ਆਪਣੀ ਸੇਵਾ ਕਰਨਾ।
ਲੰਗਰ ਕਿੰਨੇ ਤੋਂ ਕਿੰਨੇ ਤੱਕ ਚੱਲੇਗਾ?
5 ਤੋਂ ਲੈ ਕੇ 13 ਤਰੀਕ ਤੱਕ।
5 ਤਰੀਕ ਤੋਂ ਲਾ ਕੇ 13 ਤਰੀਕ ਚੱਲੂਗਾ। ਇਹ ਮਹਾਮਾਈ ਦਾ ਨੌਵਾਂ ਉਹ ਹੈ ਲੰਗਰ, ਸਾਲਾਨਾ ਭੰਡਾਰਾ।
ਹਾਂਜੀ, ਕਰੀਮ ਜਿਹੜਾ ਅੱਜ ਲੰਗਰ ਟਰੱਕ ਜਾ ਰਿਹਾ ਲੰਗਰ ਦਾ, ਕੀ ਕਹਿਣਾ ਚਾਹ ਰਹੇ ਹੋ?
ਇਹ ਜੀ ਨੌਵਾਂ ਭੰਡਾਰਾ ਹੈਗਾ। ਮੋਦੀ ਧਰਮਸ਼ਾਲਾ ਉਹਨਾਂ ਨੇ ਸਪੈਸ਼ਲ ਆਪ ਬਣਾਈ, ਬੜੇ ਸੁਚੱਜੇ ਢੰਗ ਨਾਲ ਬਣਾਈ, ਦਿੜ੍ਹਬਾ ਵਾਸੀਆਂ ਨੂੰ ਬਹੁਤ ਇਹ ਦਿੱਤੀ। ਆਏ ਵਾਰੇ ਸਭ ਤੋਂ ਵੱਧ ਲੰਗਰ 'ਚ ਦਾਨ ਪਾਉਂਦੇ ਨੇ। ਸਾਡੇ ਧੀਮਾਨ ਸਾਹਿਬ 32ਵਾਂ ਐਤਕੀ ਪੈਦਲ ਯਾਤਰਾ ਲੈ ਕੇ ਗਏ ਨੇਗੇ। ਦਿੜ੍ਹਬੇ ਦਾ ਬਹੁਤ ਵੱਡਾ ਝੰਡਾ ਗੱਡਿਆ ਹੋਇਆ ਹੈਗਾ। ਆਨੰਦਪੁਰ, ਭਰਤਗੜ੍ਹ, ਇਹ ਸਾਰੇ ਸਾਗ ਦਾ ਸਵਾਦ ਲੈ ਕੇ ਜਾਂਦੇ ਨੇਗੇ। ਦਿੜ੍ਹਬਾ ਨਿਵਾਸੀਆਂ ਦਾ ਬਹੁਤ ਵੱਡਾ ਉਪਰਾਲਾ ਹੈ।